ਕੀ ਨਾਮ ਕੀ ਹੈ ਬਾਈ ਆਪਣਾ?
ਮੇਰਾ ਅਮਰਦੀਪ ਕੁਮਾਰ ਹੈ ਜੀ।
ਕਿੱਥੋਂ ਦੇ ਹੋ?
ਬੁਰਜ ਮਾਰ ਤੋਂ।
ਕੀ ਗੱਲ ਹੋਈ ਹੈ ਬੱਚੇ ਦੀ?
ਇਹ ਬੱਚੇ ਖੇਡ ਰਹੇ ਸੀ, ਉਹ ਛੱਤ 'ਤੇ ਪਤੰਗ ਵਗੈਰਾ ਉਡਾ ਰਹੇ ਸੀ ਤੇ ਅਚਾਨਕ ਇਹਦਾ ਪੈਰ ਪੂਰ ਫਿਸਲ ਗਿਆ ਜੀ।
ਕਿੰਨੇ ਕੁ ਸਾਲ ਦਾ ਬੱਚਾ ਹੈ?
ਇਹ 4 ਸਾਲ ਦਾ ਬੱਚਾ ਜੀ।
ਕੋਈ ਲੱਗਦਾ ਜੀ ਕੋਈ ਧੱਕਾ ਦਿੱਤਾ ਹੋਵੇ ਜਾਂ ਕਿਵੇਂ ਹੋ?
ਹਾਂ, ਹਾਂਜੀ।
ਕੋਈ ਧੱਕਾ ਦਿੱਤਾ ਹੋਵੇ ਜਾਂ ਆਪੇ?
ਨਹੀਂ, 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 ਧੱਕਾ ਧੁੱਕਾ ਨਹੀਂ, ਬੱਚੇ ਖੇਲ ਰਹੇ ਸੀ।
ਕਿੰਨੇ ਫੁੱਟ ਦੀ?
ਹਾਂਜੀ।
ਪਤੰਗ ਉਡਾ ਰਹੇ ਸੀ?
ਹਾਂ, ਪਤੰਗ ਉਡਾ ਰਹੇ ਸੀ।
ਕਿੰਨੀ ਕੁ ਉਚਾਈ ਤੋਂ ਡਿੱਗਿਆ ਜੀ?
ਇਹ ਹੈਗੀ ਸੀ 10-12 ਫੁੱਟ ਦੀ ਉਚਾਈ।
ਨਹੀਂ ਭਾਬੀ, ਨਹੀਂ ਤੋਂ ਆ।
ਇੱਕ ਛੋਟਾ ਬੱਚਾ ਆਇਆ 4 ਸਾਲ ਦਾ, ਮਨਦੀਪ ਸਿੰਘ ਸਨ of Sukhram, ਬੁਰਜਮਾਰ ਦੇ ਰਹਿਣ ਵਾਲਾ ਹੈ। ਪਤੰਗ ਉਡਾ ਰਹੇ ਸੀ ਤੇ ਪਤੰਗ ਉਹਦੇ ਉੱਪਰ ਛੱਤ ਤੋਂ ਨੀਚੇ ਗਿਰਿਆ ਬੱਚਾ।
ਕਿੰਨੇ ਫੁੱਟ ਦੀ ਉਚਾਈ ਤੋਂ ਡਿੱਗਿਆ ਬੱਚਾ ਜੀ?
ਛੱਤ 12-13 ਫੁੱਟ ਦੀ ਕਹਿ ਰਹੇ ਨੇ।
ਬੱਚੇ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ?
ਸੀਟੀ ਸਕੈਨ ਲਈ ਇਹਨਾਂ ਨੂੰ ਐਡਵਾਈਸ ਕਰਿਆ, ਸੀਟੀ ਸਕੈਨ ਉਸ ਤੋਂ ਬਾਅਦ ਹੀ ਦੱਸਿਆ ਜਾਏਗਾ ਵੀ ਕਿੱਦਾਂ ਦੀ ਬੱਚੇ ਦੇ ਹਾਲਾਤ ਨੇ।
ਸੱਟਾਂ ਸੁੱਟਾਂ ਕਿੰਨੀ?
4 ਸਾਲ ਦਾ ਹੈ ਜੀ ਬੱਚਾ।
ਸੱਟਾਂ ਕਿੰਨੀਆਂ ਕੁ ਨੇ ਉਹਦੇ?
ਸਿਰ ਤੇ ਹੀ ਚੋਟ ਲੱਗ ਰਹੀ ਹੈ, ਔਰ ਤਾਂ ਕੋਈ ਦਿੱਖ ਨਹੀਂ ਦੀ, ਸਿਰ ਤੇ ਚੋਟ ਲੱਗ ਰਹੀ ਬੱਚੇ ਦੇ।
ਕੀ ਨਾਮ ਕੀ ਹੈ ਬਾਈ ਆਪਣਾ?
ਮੇਰਾ ਅਮਰਦੀਪ ਕੁਮਾਰ ਹੈ ਜੀ।
ਕਿੱਥੋਂ ਦੇ ਹੋ?
ਬੁਰਜ ਮਾਰ ਤੋਂ।
ਕੀ ਗੱਲ ਹੋਈ ਹੈ ਬੱਚੇ ਦੀ?
ਇਹ ਬੱਚੇ ਖੇਡ ਰਹੇ ਸੀ, ਉਹ ਛੱਤ 'ਤੇ ਪਤੰਗ ਵਗੈਰਾ ਉਡਾ ਰਹੇ ਸੀ ਤੇ ਅਚਾਨਕ ਇਹਦਾ ਪੈਰ ਪੂਰ ਫਿਸਲ ਗਿਆ ਜੀ।
ਕਿੰਨੇ ਕੁ ਸਾਲ ਦਾ ਬੱਚਾ ਹੈ?
ਇਹ 4 ਸਾਲ ਦਾ ਬੱਚਾ ਜੀ।
ਕੋਈ ਲੱਗਦਾ ਜੀ ਕੋਈ ਧੱਕਾ ਦਿੱਤਾ ਹੋਵੇ ਜਾਂ ਕਿਵੇਂ ਹੋ?
ਹਾਂ, ਹਾਂਜੀ।
ਕੋਈ ਧੱਕਾ ਦਿੱਤਾ ਹੋਵੇ ਜਾਂ ਆਪੇ?
ਨਹੀਂ, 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 ਧੱਕਾ ਧੁੱਕਾ ਨਹੀਂ, ਬੱਚੇ ਖੇਲ ਰਹੇ ਸੀ।
ਕਿੰਨੇ ਫੁੱਟ ਦੀ?
ਹਾਂਜੀ।
ਪਤੰਗ ਉਡਾ ਰਹੇ ਸੀ?
ਹਾਂ, ਪਤੰਗ ਉਡਾ ਰਹੇ ਸੀ।
ਕਿੰਨੀ ਕੁ ਉਚਾਈ ਤੋਂ ਡਿੱਗਿਆ ਜੀ?
ਇਹ ਹੈਗੀ ਸੀ 10-12 ਫੁੱਟ ਦੀ ਉਚਾਈ।
ਨਹੀਂ ਭਾਬੀ, ਨਹੀਂ ਤੋਂ ਆ।
ਇੱਕ ਛੋਟਾ ਬੱਚਾ ਆਇਆ 4 ਸਾਲ ਦਾ, ਮਨਦੀਪ ਸਿੰਘ ਸਨ of Sukhram, ਬੁਰਜਮਾਰ ਦੇ ਰਹਿਣ ਵਾਲਾ ਹੈ। ਪਤੰਗ ਉਡਾ ਰਹੇ ਸੀ ਤੇ ਪਤੰਗ ਉਹਦੇ ਉੱਪਰ ਛੱਤ ਤੋਂ ਨੀਚੇ ਗਿਰਿਆ ਬੱਚਾ।
ਕਿੰਨੇ ਫੁੱਟ ਦੀ ਉਚਾਈ ਤੋਂ ਡਿੱਗਿਆ ਬੱਚਾ ਜੀ?
ਛੱਤ 12-13 ਫੁੱਟ ਦੀ ਕਹਿ ਰਹੇ ਨੇ।
ਬੱਚੇ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ?
ਸੀਟੀ ਸਕੈਨ ਲਈ ਇਹਨਾਂ ਨੂੰ ਐਡਵਾਈਸ ਕਰਿਆ, ਸੀਟੀ ਸਕੈਨ ਉਸ ਤੋਂ ਬਾਅਦ ਹੀ ਦੱਸਿਆ ਜਾਏਗਾ ਵੀ ਕਿੱਦਾਂ ਦੀ ਬੱਚੇ ਦੇ ਹਾਲਾਤ ਨੇ।
ਸੱਟਾਂ ਸੁੱਟਾਂ ਕਿੰਨੀ?
4 ਸਾਲ ਦਾ ਹੈ ਜੀ ਬੱਚਾ।
ਸੱਟਾਂ ਕਿੰਨੀਆਂ ਕੁ ਨੇ ਉਹਦੇ?
ਸਿਰ ਤੇ ਹੀ ਚੋਟ ਲੱਗ ਰਹੀ ਹੈ, ਔਰ ਤਾਂ ਕੋਈ ਦਿੱਖ ਨਹੀਂ ਦੀ, ਸਿਰ ਤੇ ਚੋਟ ਲੱਗ ਰਹੀ ਬੱਚੇ ਦੇ।